ਇਹਦੇ ਜਹਾਜ਼ ਦੇ ਵਿੱਚ ਆਏ ਅਮਰੀਕਾ ਦੇ ਆਰਮੀ 에ਅਰ ਫੋਰਸ ਦੇ ਯਾਜ ਦੇਤੇ ਸੀ ਕਦੋਂ ਤੁਸੀਂ ਗਏ ਕਦੋਂ ਸੀ ਤੇ ਵਾਪਸ ਕਰਾ ਤਿੰਨ ਮਹੀਨੇ ਪਹਿਲਾਂ ਗਿਆ ਸੀ ਤੇ ਅੱਜ ਅੱਜ ਵਾਪਸੀ ਹੋਈ ਹੈ ਇਹਦਾ ਤੀਸਰਾ ਯਾਜ ਹਾਂਜੀ ਤੀਸਰੇ ਯਾਜ ਦੇ ਵਿੱਚ ਮੈਂ ਸ਼ਾਮਿਲ ਸੀ ਤੇ ਇਹ ਲੱਗਦਾ ਨਹੀਂ ਕਿ ਸਰਕਾਰ ਦੇ ਵੱਲੋਂ ਜਿਹੜੀ ਧੱਕੇਸ਼ਾਹੀ ਕੀਤੀ ਜਾਂਦੀ ਹੈ ਪੂਰੀ ਧੱਕੇਸ਼ਾਹੀ ਹੈ ਕੋਈ ਮਤਲਬ ਰੂਲ ਦਾ ਗੇਨ ਸਹੀ ਕੋਈ ਸੁਣਵਾਈ ਨਹੀਂ ਹੋਈ ਹੈ ਮਤਲਬ ਬਿਆਨ ਹੁੰਦੇ ਆ ਬਿਆਨ ਵੀ ਨਹੀਂ ਹੋਇਆ ਕੁਛ ਨਹੀਂ ਹੋਇਆ ਜੀ ਤੁਸੀਂ ਕੀ ਲੈਣਾ ਹੈ ਕਿ ਵਸੰਦਰਵਾੜ ਤਾਂ ਇਹਤ ਬਾ 14 ਦਿਨਾਂ ਬਾਅਦ ਵਾਪਸੀ ਕਰਤੀ ਹੈ ਤੇ ਤੁਸੀਂ ਕਿਵੇਂ ਕਿਵੇਂ ਗਏ ਕਿੱਥੋਂ ਕਿੱਥੋਂ ਗਏ ਸੀ ਵਾਇਆ ਯੂਰਪ ਗਿਆ ਸੀਗੇ ਵਰਕ ਵੀਜ਼ੇ ਤੇ ਹੀ ਤੇ ਬਾਅਦ ਚ ਨਿਕਾਰਾਗੋਰਾ ਹੋਂਡਰਾਸ ਗਿਆ ਸੀਗੇ ਟੈਕਸੀ ਵਾਇਆ ਸੀ ਗਈ ਕੋਸ਼ਾ ਟੈਕਸੀ ਵਾਇਆ ਸੀ ਫੇ ਫਲਾਈਟ ਸੀ ਬਾਇ ਫਲਾਈਟਸ ਬਾਇ ਰੋਡ ਗਿਆ ਸੀਗੇ ਤੇ ਇੱਕ ਕੁਝ ਗਿਆ ਜਾਂਦਾ ਕਿ ਕਿਸ ਤਰ੍ਹਾਂ ਕੇਸਾਂ ਦੀ ਆਪਣਾ ਯਾਰ ਵੀ ਕਿਤੇ ਇਹਨਾਂ ਦੇ ਸਾਲ ਜਿਹੜੀ ਕਿ ਉਹ ਡਸਟਬੀਨ ਨੇ ਸੱਚੀ ਕਿਉਂ ਤੇ ਪਰ ਕੀ ਸਚਾਈ ਹੈ ਸਚਾਈ ਬਸ ਇਹ ਹੀ ਹੈ ਜੀ ਡਸਟਬੀਨ ਚ ਮਤਲਬ ਕਹਿ ਸਕਦੇ ਆਂ ਕਈਆਂ ਦੇ ਸਟੀਆਂ ਵੀ ਆਈ ਮੇਰੇ ਉਹਨਾਂ ਲੋਹਾਤੀ ਸੀਗੇ ਮਤਲਬ ਮੈਨੂੰ ਕੈਂਪ ਦੇ ਵਿੱਚ ਨਹੀਂ ਬੰਨਣ ਦਿੱਤੀ ਗਈ ਹਾਂਜੀ ਕਿਸਾਂ ਦੀ ਬੇਦਬੀ ਹੋਈ ਹੈ ਪਰ ਜਦੋਂ ਇੱਥੇ ਪਹੁੰਚ ਗਏ ਆਂ ਨਾਲ ਦੀ ਨਾਲ ਸ਼੍ਰਮਣੀ ਕਮੇਟੀ ਨੇ ਮਤਲਬ ਦਸਤਾਰ ਦਿੱਤੀ ਹੈ ਸਜਾਈ ਹੈ ਜੀ ਫਿਰ ਇੰਟਰ ਕਰਾਇਆ ਹੈ ਤੇ ਕਿੰਨਾ ਕੁ ਤੰਗੀ ਪਰੇਸ਼ਾਨੀ ਕਿੰਨੀ ਗੁੱਸੇ ਜਿਹੜੀ ਇਸ ਕੈਂਪ ਦੇ ਵਿੱਚ ਕਹਿੰਦੇ ਨੇ ਜਰੀਰ ਕੀਤਾ ਜਾਂਦਾ ਬਹੁਤ ਉਥੇ ਮੈਂਟਲੀ ਟਰਟਚਰ ਬਹੁ ਕਰਦੇ ਆ ਜਿਉਂਦਾ ਕਹਿੰਦੇ ਕੁਛ ਨਹੀਂ ਗਈ ਉਹਨਾਂ ਕੁੱਟਦੇ ਨਾ ਮਾਰਦੇ ਬਸ ਮੈਂਟਲੀ ਟਰਟਚਰ ਕਰਦੇ ਖਾਣ ਪੀਣ ਮਤਲਬ ਦਿੰਦੇ 5 ਟਾਈਮ ਆ ਪਰ ਦਿੰਦੇ ਰੋਟੀ ਦਿੰਦੇ ਆਈ ਕੱਚੀ ਰੋਟੀ ਆਈ ਇੱਕ ਸੇਬ ਹੁੰਦਾ ਈ ਇੱਕ ਸੈਂਡਵਿਚ ਹੁੰਦਾ ਬਸ ਲੇਸ ਹੁੰਦੇ ਕੀ ਉਥੇ ਇੱਕ ਸਾਹਮਣੇ ਗੱਲ ਆਉਂਦੀ ਏਲੀਅਨ ਕਿਹਾ ਜਾਂਦਾ ਕਿ ਉਥੇ ਏਲੀਅਨ ਸੱਚਮੱਚ ਕਿਹਾ ਜਾਂਦਾ ਉਥੇ ਹਾਂਜੀ ਕਿਹਾ ਜਾਂਦਾ ਆਪਾਂ ਮਤਲਬ ਉਹ ਸਮਝਦੇ ਦੂਸਰੇ ਦੇਸ਼ ਚੋਂ ਇੱਕ ਗ੍ਰੈਂਡ ਸਮਝਦੇ ਆਈ ਉਹ ਏਲੀਅਨ ਨੰਬਰ ਹੁੰਦਾ ਈ ਉਹਨ ਦੇ ਬੇ ਬਹਿਵਤੇ ਆਪਾਂ ਨੂੰ ਉੱਥੇ ਸ਼ਾਮਲ ਕਰਦੇ ਆਂ ਆਪਦੀ ਕੰਟਰੀ ਚ ਦਾਖਲ ਹੋਣ ਦਿੰਦੇ। ਤੇ ਕੈਂਪ ਦੇ ਵਿੱਚ ਕਿੰਨੇ ਕੁ ਸੀਗੇ ਭਾਰਤੀਆਂ ਤੋਂ ਇਲਾਵਾ ਹੋਰ ਵਿਦੇਸ਼ੀਆਂ ਤੇ ਉੱਥੇ ਸੀ। ਉੱਥੇ ਹਰ ਇੱਕ ਪ੍ਰਕਾਰ ਦੇ ਹਰ ਇੱਕ ਕੰਟਰੀਆਂ ਦੇ ਹੈਗੇ ਸੀ ਕੋਈ ਵੀਤਨਾਮੀਆ ਦਾ ਸੀ ਕੋਈ ਚੀਨ ਦਾ ਸੀ ਅਫਗਾਨਿਸਤਾਨ ਪਾਕਿਸਤਾਨ ਦੇ ਸੀਗੇ ਹਰ ਇੱਕ ਕੰਟਰੀ ਦੇ ਉੱਥੇ ਸ਼ਾਮਿਲ ਸੀਗੇ ਤੇ ਸਾਰੇ ਦੇਸ਼ਾਂ ਦੇ ਹੈਗੇ ਕਿ ਦੂਸਰਿਆਂ ਨੂੰ ਵੀ ਭੇਜ ਰਹੇ ਨੇ ਕਿ ਜਾਂ ਆਨਲੀ ਭਾਰਤੀਆਂ ਨੂੰ ਜਰਾ ਭੇਜਿਆ ਜਾ ਰਿਹਾ। ਪਹਿਲਾਂ ਤਾਂ ਉਹ ਇੰਡੀਆ ਨੂੰ ਹੁਣ ਕੀਤਾ ਇਹ ਰਿਪਿਟੇਸ਼ਨ ਇੰਡੀਆ ਦੀ ਕੱਢੀ ਆਈ ਇੰਡੀਆ ਨੂੰ ਆਪਣੇ ਇੰਡੀਆ ਨੂੰ ਜੋ ਵੀ ਉਹਨਾਂ ਨੂੰ ਰੈਪਿਡਿਸ਼ਨ ਦੇ ਡਿਪੋਰਟ ਕੀਤਾ ਗਿਆ। ਦੇਖੋ ਕਿੰਨੇ ਕੁ ਉੱਥੇ ਹੈਗੇ ਜਿਹੜੀ ਜਗ੍ਹਾ ਤੁਸੀਂ ਆਏ ਕੈਂਪ ਜੇ ਕਿੰਨੇ ਕੁ ਭਾਰਤੀ ਜੀ ਉੱਥੇ। ਉੱਥੇ ਭਾਰਤੀ ਐਸ ਟਾਈਮ ਤਾਂ ਹੀ ਸਾਰੇ ਆ ਗਏ ਤਿੰਨ ਜਹਾਜ਼ ਆ ਗਏ ਜੀ ਉੱਥੋਂ। ਹਰ ਬਾਕੀ ਹੋਰ ਵੀ ਕੈਂਪ ਹੈਗੇ ਜੀ ਉਹਨਾਂ ਦੇ ਵਿੱਚ ਅਜੇ ਆਪਣੇ ਪੰਜਾਬੀ ਭਰਾ ਮਤਲਬ ਭਾਰਤ ਦੇ ਹਰੇਕ ਮਤਲਬ ਹੈਗੇ ਆ ਜੀ ਉੱਥੇ। ਤੇ ਕੀ ਮੰਗ ਕੀਤੀ ਕਰਨੀ ਹੈ? ਮੰਗ ਬਸ ਇਹ ਹੈ ਜੰਦਾ ਜੰਟਾਂ ਤੋਂ ਪੈਸੇ ਕਢਵਾਏ ਜਾਣ ਜਾਂ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ ਜਾਂ ਕਿ ਘਰ ਦਾ ਖਰਚਾ ਚਲਾ ਸਕੇ ਜੀ। ਨਾਮ ਜਸ਼ਨਦੀਪ ਸਿੰਘ ਜੀ ਅਹ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਸਾਡਾ ਬੱਚਾ ਜਸ਼ਨਦੀਪ ਸਿੰਘ ਔਰ ਇਹ ਮੇਰੇ ਹਲਕੇ ਦਾ ਪਿੰਡ ਵਸਦੀ ਬੈਲਰ ਉੱਥੋਂ ਦੇ ਰਹਿਣ ਵਾਲੇ ਨੇ ਮੈਨੂੰ ਅੱਜ ਸਵੇਰੇ ਤੜਕੇ ਪਤਾ ਲੱਗਿਆ ਕਿ ਇਹ ਬੱਚਾ ਜਿਹੜਾ ਡਿਪੂਟ ਹੋ ਕੇ ਇੱਥੇ ਆਇਆ ਤੇ ਮੈਂ ਅੱਜ ਪਰਿਵਾਰ ਦੇ ਵਿੱਚ ਆਇਆ ਔਰ ਬੱਚੇ ਨੂੰ ਹੌਸਲਾ ਫੁਜਾਈ ਕੀਤੀ ਹੈ ਬੱਚੇ ਨਾਲ ਗੱਲ ਕੀਤੀ ਹੈ ਕਿ ਆਪਾਂ ਇੱਥੇ ਹੀ ਤੁਹਾਨੂੰ ਮਜ਼ਬੂਤ ਕਰਾਂਗੇ ਔਰ ਪਰਮਾਤਮਾ ਸੋਖ ਰਕੇ ਇਹਨੂੰ ਇੰਡੀਆ ਦੇ ਵਿੱਚ ਅਮਰੀਕਾ ਵਰਗਾ ਜਿਹੜਾ ਇਹ ਸੁਪਨੇ ਲੈ ਕੇ ਗਿਆ ਸੀ ਆਪਾਂ ਇੱਥੇ ਹੀ ਇਹ ਸੁਪਨੇ ਦੇ ਪੂਰੇ ਕਰਾਵਾਂਗੇ ਜੇ ਕੋਈ ਪੰਜਾਬ ਸਰਕਾਰ ਦੇ ਵੱਲੋਂ ਕੋਈ ਇਹਨਾਂ ਦੀ ਸਹਾਇਤਾ ਕੀਤੀ ਜਾਵੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕਿਹਾ ਕਿ ਜਿਹੜੇ ਵੀ ਰਿਪੋਰਟ ਹੋ ਕੇ ਆਏ ਨੇ ਉਹਨਾਂ ਦੀ ਯੋਗਤਾ ਅਨੁਸਾਰ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਕੰਮ ਉਹਨਾਂ ਨੂੰ ਰੋਜ਼ਗਾਰ ਉਹਨਾਂ ਨੂੰ ਜਿਹੜੀ ਨੌਕਰੀ ਹੈ ਉਹ ਪ੍ਰੋਵਾਈਡ ਕਰਾਏਗੀ ਔਰ ਮੈਂ ਧੰਨਵਾਦੀ ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਨ੍ਹਾਂ ਨੇ ਕਿ ਜਿਹੜੇ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਜਿਹੜੇ ਲੋਕ ਨੇ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੀ ਬਾਹ ਫੜੀ ਹੈ ਕਿਵੇਂ ਲੱਗਦਾ ਜੀ ਅਸੀਂ ਗੱਲ ਕਰਕੇ ਜਿਵੇਂ ਅਸੀਂ ਸਾਡੇ ਪ੍ਰਧਾਨ ਮੰਤਰੀ ਉੱਥੇ ਪਹੁੰਚੇ ਹੋਏ ਨੇ ਤਾਂ ਫਿਰ ਵੀ ਸਰਕਾਰ ਜਿਹੜੀ ਲਗਾਤਾਰ ਬੱਚੇ ਜਿਹੜੇ ਵਾਪਸ ਭੇਜ ਰਹੀ ਹੈ ਅ ਦੇਖੋ ਮੈਂ ਇਹਦੇ ਚ ਬੀਜੇਪੀ ਸਰਕਾਰ ਔਰ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੈਂ ਉਹਨਾਂ ਦੀ ਬਹੁਤ ਵੱਡੀ ਨਿਰਾਸ਼ਾ ਕਿਂ ਗਿੰਦਾ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਉੱਥੇ ਮੌਜੂਦ ਨੇ ਔਰ ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹ ਜਿਹੜੇ ਹੈਗੇ ਜਹਾਜ਼ ਭੇਜੇ ਜਾ ਰਹੇ ਨੇ ਔਰ ਬੜਾ ਦੁੱਖ ਹੋਇਆ ਇਹ ਵੇਖ ਕੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵੀ ਸ਼ਬਦ ਇਹ ਡਿਪੋਰਟ ਹੋਏ ਲੋਕਾਂ ਵਾਸਤੇ 트ੰਪ ਦੇ ਅੱਗੇ ਇਹਦਾ ਇਤਰਾਜ਼ ਨਹੀਂ ਕੀਤਾ ਇਤਰਾਜ਼ ਜ਼ਰੂਰ ਕਰਨਾ ਚਾਹੀਦਾ ਸੀ ਕਿਉਂਕਿ ਜਿਸ ਤਰੀਕੇ ਨਾਲ ਇੱਕ ਇਨਸਾਨੀਅਤ ਦੇ ਅਗੇਂਸਟ ਜਾ ਕੇ ਅਗੇਂਸਟ ਦੇ ਹਿਊਮਨ ਰਾਈਟਸ ਦੇ ਹੈਗੇ ਨੇ ਜਾ ਕੇ ਇਹ ਬੱਚਿਆਂ ਨੂੰ ਇਹ ਲੋਕਾਂ ਨੂੰ ਬੇੜੀਆਂ ਦੇ ਵਿੱਚ ਬੰਦ ਕੇ ਇਦਾਂ ਲੈ ਕੇ ਆਇਆ ਗਿਆ ਜਿਵੇਂ ਕਿ ਇਹ ਪਤਾ ਨਹੀਂ ਕਿੱਡੇ ਕੋ ਤਗੜੇ ਗੁਨਾਹਗਰ ਹਨ ਵੀ ਚਲੋ ਤੁਸੀਂ ਇਹ ਕੋਈ ਕੁਝ ਲੋਕ ਗਲਤੀ ਕਰਕੇ ਗਲਤੀ ਦੀ ਐਡੀ ਵੱਡੀ ਸਜ਼ਾ ਨਹੀਂ ਸੀ ਇਹਨਾਂ ਨੂੰ ਸਾਡੇ ਡਿਪੋਰਟ ਹੋਏ ਲੋਕਾਂ ਨੂੰ ਸਾਡੇ ਦੇਸ਼ ਦੇ ਅੰਦਰ ਹੀ ਜ਼ਲੀਲ ਕੀਤਾ ਗਿਆ ਔਰ ਇਸ ਜ਼ਲਾਲਤ ਔਰ ਉਹਨਾਂ ਦੀ ਜਿਹੜੀ क्रूरਤਾ ਸੀਗੀ ਜਿਹੜੀ ਜਿਹੜੀ 트럼ਪ ਸਰਕਾਰ ਨੇ ਕੀਤੀ ਹੈ ਇਹਦੇ ਅਗੇਂਸਟ ਮੋਦੀ ਸਾਹਿਬ ਨੂੰ ਬੋਲਣਾ ਚਾਹੀਦਾ ਸੀ ਇਤਰਾਜ਼ ਕਰਨਾ ਚਾਹੀਦਾ ਤੁਸੀਂ ਤੁਸੀਂ ਇੱਕ ਚੀਜ਼ ਦੇਖੋ ਕਿ ਜਦੋਂ ਦੇ ਇਹ ਬੱਚੇ ਲੋਕ ਆਏ ਨੇ ਨਰਿੰਦਰ ਮੋਦੀ ਜੀ ਔਰ ਇਹਨਾਂ ਦੇ ਜਿਹੜੇ ਬੀਜੇਪੀ ਦੀ ਸਰਕਾਰ ਹੈ ਕਿਸੇ ਵੱਲੋਂ ਵੀ ਅੱਜ ਤੱਕ ਕੋਈ ਬਿਆਨ ਨਹੀਂ ਜਾਰੀ ਹੋਇਆ ਬੜੀ ਸ਼ਰਮਨਾਕ